ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਹਾਂ ਸਾਰੇ ਠੀਕ ਹੋਵੋਗੇ। ਅੱਜ ਗੱਲ ਕਰਨ ਜਾ ਰਹੇ ਹਾਂ S ਚਾਰ ਸੌ ਬਾਰੇ। S ਚਾਰ ਸੌ, ਜਿਸ ਨੂੰ ਭਾਰਤ ਵਿੱਚ ਸੁਦਰਸ਼ਨ ਚੱਕਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ। S ਚਾਰ ਸੌ ਇੱਕ ਰੂਸੀ ਵਾਯੂ ਸੁਰੱਖਿਆ ਪ੍ਰਣਾਲੀ ਹੈ, ਜੋ ਕਿ ਦੁਸ਼ਮਣ ਵੱਲੋਂ ਕੀਤੇ ਗਏ ਕਿਸੇ ਵੀ ਹਮਲੇ ਨੂੰ ਹਵਾ ਵਿੱਚ ਹੀ ਨਸ਼ਟ ਕਰਨ ਦੀ ਸਮਰੱਥਾ ਰੱਖਦਾ ਹੈ। S ਚਾਰ ਸੌ ਇੱਕ ਬੇਹੱਦ ਹੀ ਆਧੁਨਿਕ ਰਡਾਰ ਦੇ ਨਾਲ ਲੈਸ ਹੈ, ਜੋ ਦੁਸ਼ਮਣ ਵੱਲੋਂ ਕੀਤੇ ਗਏ ਕਿਸੇ ਵੀ ਹਮਲੇ ਨੂੰ ਛੇ ਸੌ ਕਿਲੋਮੀਟਰ ਤੋਂ ਵੀ ਭਾਂਪ ਲੈਂਦਾ ਹੈ ਅਤੇ ਇਹ ਰਡਾਰ ਸਾਰੀ ਜਾਣਕਾਰੀ ਮਿਸਾਈਲਾਂ ਤੱਕ ਪਹੁੰਚਾਉਂਦੀਆਂ ਹਨ। ਇਸ ਵਿੱਚ ਲੱਗੀਆਂ ਮਿਸਾਈਲਾਂ ਦੋ ਸੌ ਤੋਂ ਲੈ ਕੇ ਚਾਰ ਸੌ ਕਿਲੋਮੀਟਰ ਦੀ ਰੇਂਜ ਰੱਖਦੀਆਂ ਹਨ, ਜੋ ਕਿ ਦੁਸ਼ਮਣ ਵੱਲੋਂ ਕੀਤੇ ਗਏ ਅਟੈਕ ਅਤੇ ਦੂਰੀ ਦੇ ਅਨੁਸਾਰ ਲਾਂਚ ਕੀਤੀਆਂ ਜਾਂਦੀਆਂ ਹਨ। ਇਹਨਾਂ ਮਿਸਾਈਲਾਂ ਦੀ ਗਤੀ ਆਵਾਜ਼ ਨਾਲੋਂ ਪੰਜ ਤੋਂ ਛੇ ਗੁਣਾ ਤੇਜ਼ ਹੁੰਦੀ ਹੈ, ਜੋ ਦੁਸ਼ਮਣ ਦੇ ਕਿਸੇ ਵੀ ਤਰ੍ਹਾਂ ਦੇ ਏਰੀਅਲ ਟਾਰਗੇਟ, ਜਿਵੇਂ ਲੜਾਕੂ ਜਹਾਜ਼, ਕਰੂਜ਼ ਮਿਸਾਈਲ, ਬਲਿਸਟਿਕ ਮਿਸਾਈਲ ਜਾਂ ਡਰੋਨ ਨੂੰ ਹਵਾ ਵਿੱਚ ਹੀ ਨਸ਼ਟ ਕਰਨ ਦੀ ਸਮਰੱਥਾ ਮਿਲਦੀ ਹੈ। ਇਸ ਡਿਫੈਂਸ ਸਿਸਟਮ ਨੂੰ ਭਾਰਤ ਨੇ ਰਸ਼ੀਆ ਕੋਲੋਂ ਚਾਲੀ ਹਜ਼ਾਰ ਕਰੋੜ ਦੀ ਕੀਮਤ ਦੇ ਨਾਲ ਖਰੀਦਿਆ ਸੀ, ਜਿਸ ਨੇ ਇਸ ਯੁੱਧ ਵਿੱਚ ਬੇਹੱਦ ਹੀ ਮਹੱਤਵਪੂਰਨ ਰੋਲ ਅਦਾ ਕੀਤਾ ਸੀਗਾ, ਭਾਰਤ ਅਤੇ ਭਾਰਤ ਦੇ ਕੁਝ ਸੰਵੇਦਨਸ਼ੀਲ ਇਲਾਕਿਆਂ ਨੂੰ ਬਚਾ ਕੇ। S ਚਾਰ ਸੌ ਨੇ ਪਾਕਿਸਤਾਨ ਦੀਆਂ ਕਾਫੀ ਜ਼ਿਆਦਾ ਤਬਾਹੀ ਕਰਨ ਵਾਲੀਆਂ ਮਿਜ਼ਾਈਲਾਂ ਨੂੰ ਹਵਾ ਵਿੱਚ ਹੀ ਤਬਾਹ ਕਰ ਦਿੱਤਾ ਸੀਗਾ, ਜਿਨ੍ਹਾਂ ਦਾ ਮਲਬਾ ਅਸੀਂ ਪੰਜਾਬ ਦੇ ਕਾਫੀ ਸਾਰੇ ਪਿੰਡਾਂ ਵਿੱਚ ਦੇਖ ਚੁੱਕੇ ਹਾਂ, ਜਿਸ ਨੇ ਭਾਰਤ ਨੂੰ ਕਾਫੀ ਜ਼ਿਆਦਾ ਜਾਨੀ ਅਤੇ ਮਾਲੀ ਨੁਕਸਾਨ ਤੋਂ ਵੀ ਬਚਾਇਆ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਕਰਿਓ ਅਤੇ ਸ਼ੇਅਰ ਕਰਿਓ। ਧੰਨਵਾਦ।